ਤਾਂ ਸ਼੍ਰੀ darbarsahib ਦੇ ਵਿੱਚ yoga ਕਰਨ ਵਾਲੀ ਕੁੜੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਕੁਝ ਤਸਵੀਰਾਂ ਅਤੇ ਵੀਡੀਓਜ਼ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ ਤੇ ਹੁਣ ਇਹ ਮਾਮਲਾ ਜੋ ਹੈ ਲਗਾਤਾਰ ਹੀ ਤੂਲ ਫੜਦਾ ਜਾ ਰਿਹਾ, ਕਿਉਂਕਿ ਲਗਾਤਾਰ ਇਸ ਕੁੜੀ ਦੇ ਵੱਲੋਂ ਜਿਹੜਾ ਹੈਗਾ ਅਲੱਗ-ਅਲੱਗ ਵੀਡੀਓਜ਼ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਹੁਣ ਇਹ ਵੀਡੀਓ ਜੋ ਹੈ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕੁੜੀ ਜੋ ਹੈ ਪਹਿਲਾਂ ਤਾਂ ਲੰਗਰ ਛਕਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਇਸ ਦੇ ਵੱਲੋਂ ਸਮਾਂ ਤੇ ਦਿਨ ਜਿਹੜਾ ਹੈਗਾ ਪਾ ਕੇ ਤਸਵੀਰ ਸਾਂਝੀ ਕੀਤੀ ਗਈ ਹੈ ਤੇ ਹੁਣ ਇਹ ਵੀਡੀਓ ਇਸ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਸ਼ੇਅਰ ਕੀਤਾ ਗਿਆ ਤੇ ਨਾਲ ਹੀ ਲਿਖਿਆ ਗਿਆ ਹੈ ਕਿ ਪਰਮਾਤਮਾ ਤੁਹਾਨੂੰ ਤਾਂ ਸਭ ਪਤਾ ਹੈ, ਮੈਨੂੰ ਜਸਟਿਸ ਦਿਵਾਓ, ਮੈਂ ਤਾਂ ਤੁਹਾਡੇ ਦਰਬਾਰ ਦੇ ਵਿੱਚ ਆਈ ਸੀ, ਮੇਰੀ ਕੋਈ ਗਲਤ ਇੰਟੈਂਸ਼ਨ ਨਹੀਂ ਸੀ, ਜੇ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਮਾਫੀ ਮੰਗਦੀ ਹਾਂ। ਤਾਂ ਅਜਿਹੇ ਕੁਝ ਸ਼ਬਦ ਜਿਹੜੇ ਨੇ ਇਸ ਦੇ ਵੱਲੋਂ ਆਪਣੀਆਂ ਤਸਵੀਰਾਂ ਦੇ ਨਾਲ ਜਿਹੜਾ ਹੈਗਾ ਸਾਂਝੇ ਕੀਤੇ ਗਏ, ਕਿਉਂਕਿ ਇਸ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਦੇ ਵਿੱਚ ਜਿਹੜਾ ਹੈਗਾ ਫੋਟੋਆਂ ਸਾਂਝੀਆਂ ਕੀਤੀਆਂ ਗਈਆਂ, ਫੋਟੋਆਂ ਪਾਈਆਂ ਗਈਆਂ ਤੇ ਨਾਲ ਹੀ ਕੈਪਸ਼ਨ ਦੇ ਵਿੱਚ ਲਿਖਿਆ ਕਿ ਪਰਮਾਤਮਾ ਮੇਰੀ ਕੋਈ ਵੀ ਗਲਤ ਇੰਟੈਂਸ਼ਨ ਨਹੀਂ ਸੀ, ਮੈਂ ਤੁਹਾਡੇ ਦਰਬਾਰ ਦੇ ਵਿੱਚ ਆਈ ਸੀ, ਮੈਨੂੰ ਜਸਟਿਸ ਦਿਵਾਓ। ਤਾਂ ਦੱਸ ਦਈਏ ਕਿ ਤਸਵੀਰਾਂ ਜੋ ਨੇ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ 20 ਜੂਨ ਦੀਆਂ ਤਸਵੀਰਾਂ ਨੇ ਜਦੋਂ ਇਹ ਕੁੜੀ darbarsahib ਗਈ ਸੀ। ਅਰਚਨਾ ਮਕਵਾਨਾ ਨੇ ਤਸਵੀਰਾਂ ਜਿਹੜੀਆਂ ਨੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ ਸਾਂਝੀਆਂ ਕੀਤੀਆਂ। ਪਹਿਲਾਂ ਤਾਂ ਕੜਾਹ ਪ੍ਰਸ਼ਾਦ ਦੀ ਸੇਵਾ ਕਰਵਾਈ ਗਈ, ਫਿਰ ਇਸ ਨੇ ਲੰਗਰ ਛਕਿਆ, ਉਸ ਤੋਂ ਬਾਅਦ ਇਹ ਸੇਵਾ ਕਰਦੀ ਹੋਈ ਵੀ ਨਜ਼ਰ ਆਈ ਹੈ, ਜਿਸ ਦੀਆਂ ਤਸਵੀਰਾਂ ਅਤੇ ਵੀਡੀਓਜ਼ ਜੋ ਨੇ ਇਸ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਇਸ ਕੁੜੀ ਨੇ ਲਿਖਿਆ ਕਿ ਮੈਂ ਸੱਚੇ ਦਿਲੋਂ ਸ਼੍ਰੀ darbarsahib ਆਈ ਸੀ, ਮੈਨੂੰ ਜਸਟਿਸ ਦਿਵਾਓ ਪਰਮਾਤਮਾ, ਕਿਉਂਕਿ ਇਸ ਕੁੜੀ ਦੇ ਉੱਤੇ ਜੋ ਹੈ ਹੁਣ ਮਾਮਲਾ ਦਰਜ ਹੋ ਚੁੱਕਿਆ ਹੈ। amritser ਦੀ ਪੁਲਿਸ ਨੇ ਇਸ ਕੁੜੀ ਦੇ ਉੱਤੇ ਮਾਮਲਾ ਦਰਜ ਕੀਤਾ ਸੀ ਤੇ 30 ਤਰੀਕ ਨੂੰ ਜਿਹੜਾ ਹੈਗਾ amritser ਪੁਲਿਸ ਨੇ ਪੇਸ਼ ਹੋਣ ਦੇ ਲਈ ਆਖਿਆ ਤੇ ਹੁਣ ਇਹ ਤਸਵੀਰਾਂ ਅਤੇ ਵੀਡੀਓਜ਼ ਜੋ ਨੇ ਕੁੜੀ ਦੇ ਵੱਲੋਂ ਖੁਦ ਵਾਸਤੇ ਇਨਸਾਫ ਮੰਗਣ ਵਾਸਤੇ ਜਿਹੜਾ ਹੈਗਾ ਸਾਂਝੀਆਂ ਕੀਤੀਆਂ ਗਈਆਂ। ਪਰ ਗੱਲ ਇੱਥੇ ਹੀ ਮੁੱਕਦੀ ਹੈ ਕਿ ਪਹਿਲਾਂ ਆਪਣਾ ਦਿਮਾਗ ਵਰਤ ਲਿਆ ਕਰੋ ਕਿ ਇਸ ਜਗ੍ਹਾ ਦੇ ਉੱਤੇ ਕਿਹੋ ਜਿਹਾ ਤੁਸੀਂ ਰਵੱਈਆ ਰੱਖਣਾ, ਕਿਸ ਜਗ੍ਹਾ ਦੇ ਉੱਤੇ ਜਾ ਕੇ ਤੁਸੀਂ ਕਿਸ ਤਰੀਕੇ ਦੇ ਨਾਲ ਚੱਲਣਾ ਫਿਰਨਾ, ਇਹ ਸਭ ਤੋਂ ਪਹਿਲਾਂ ਜਿਹੜਾ ਜਾਣ ਲੈਣਾ ਚਾਹੀਦਾ, ਕਿਉਂਕਿ ਜੋ ਧਾਰਮਿਕ ਸਥਾਨ ਹੁੰਦੇ ਨੇ ਬਹੁਤ ਹੀ ਪਵਿੱਤਰ ਸਥਾਨ ਹੁੰਦੇ, ਇੱਥੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਜਿਹੜੇ ਲੋਕ ਨੇ, ਸੰਗਤਾਂ ਨੇ, ਸ਼ਰਧਾਲੂ ਨੇ, ਉਹ ਪਹੁੰਚਦੇ ਨੇ ਤੇ ਅਜਿਹੀਆਂ ਜਗ੍ਹਾਵਾਂ ਦੇ ਉੱਤੇ ਅਗਰ ਇੱਕ ਵਾਰ ਅਜਿਹਾ ਕੋਈ ਮਾਮਲਾ ਸਾਹਮਣੇ ਆ ਜਾਵੇ ਤਾਂ ਇਸ ਤੋਂ ਬਾਅਦ ਸਖਤੀ ਕਰਨੀ ਜਿਹੜੀ ਹੈ ਬਹੁਤ ਹੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਹਰ ਜਗ੍ਹਾ ਦੇ ਕੁਝ ਰੂਲਸ ਜਿਹੜੇ ਨੇ ਹੁੰਦੇ ਨੇ ਜਿਸ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੁੰਦਾ। ਤੇ ਹੁਣ ਇਸ ਦੇ ਵੱਲੋਂ ਲਗਾਤਾਰ ਮਾਫੀਆਂ ਮੰਗੀਆਂ ਜਾ ਰਹੀਆਂ, ਕਿਉਂਕਿ amritser ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅਗਲਾ ਮੋੜ ਕੀ ਆਵੇਗਾ। ਤਾਂ ਸ਼੍ਰੀ darbarsahib ਦੇ ਵਿੱਚ yoga ਕਰਨ ਵਾਲੀ ਕੁੜੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਕੁਝ ਤਸਵੀਰਾਂ ਅਤੇ ਵੀਡੀਓਜ਼ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ ਤੇ ਹੁਣ ਇਹ ਮਾਮਲਾ ਜੋ ਹੈ ਲਗਾਤਾਰ ਹੀ ਤੂਲ ਫੜਦਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਇਸ ਕੁੜੀ ਦੇ ਵੱਲੋਂ ਜਿਹੜਾ ਹੈਗਾ ਅਲੱਗ-ਅਲੱਗ ਵੀਡੀਓਜ਼ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਹੁਣ ਇਹ ਵੀਡੀਓ ਜੋ ਹੈ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕੁੜੀ ਜੋ ਹੈ ਪਹਿਲਾਂ ਤਾਂ ਲੰਗਰ ਛਕਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਇਸ ਦੇ ਵੱਲੋਂ ਸਮਾਂ ਤੇ ਦਿਨ ਜਿਹੜਾ ਹੈਗਾ ਪਾ ਕੇ ਤਸਵੀਰ ਸਾਂਝੀ ਕੀਤੀ ਗਈ ਹੈ ਤੇ ਫਿਰ ਤੇ ਹੁਣ ਇਹ ਵੀਡੀਓ ਇਸ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਸ਼ੇਅਰ ਕੀਤਾ ਗਿਆ ਤੇ ਨਾਲ ਹੀ ਲਿਖਿਆ ਗਿਆ ਕਿ ਪਰਮਾਤਮਾ ਤੁਹਾਨੂੰ ਤਾਂ ਸਭ ਪਤਾ ਹੈ, ਮੈਨੂੰ ਜਸਟਿਸ ਦਿਵਾਓ, ਮੈਂ ਤਾਂ ਤੁਹਾਡੇ ਦਰਬਾਰ ਦੇ ਵਿੱਚ ਆਈ ਸੀ, ਮੇਰੀ ਕੋਈ ਗਲਤ ਇੰਟੈਂਸ਼ਨ ਨਹੀਂ ਸੀ, ਜੇ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਮਾਫੀ ਮੰਗਦੀ ਹਾਂ। ਤਾਂ ਅਜਿਹੇ ਕੁਝ ਸ਼ਬਦ ਜਿਹੜੇ ਨੇ ਇਸ ਦੇ ਵੱਲੋਂ ਆਪਣੀਆਂ ਤਸਵੀਰਾਂ ਦੇ ਨਾਲ ਜਿਹੜਾ ਹੈਗਾ ਸਾਂਝੇ ਕੀਤੇ ਗਏ, ਕਿਉਂਕਿ ਇਸ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਦੇ ਵਿੱਚ ਜਿਹੜਾ ਹੈਗਾ ਫੋਟੋਆਂ ਸਾਂਝੀਆਂ ਕੀਤੀਆਂ ਗਈਆਂ, ਫੋਟੋਆਂ ਪਾਈਆਂ ਗਈਆਂ ਤੇ ਨਾਲ ਹੀ ਕੈਪਸ਼ਨ ਦੇ ਵਿੱਚ ਲਿਖਿਆ ਕਿ ਪਰਮਾਤਮਾ ਮੇਰੀ ਕੋਈ ਵੀ ਗਲਤ ਇੰਟੈਂਸ਼ਨ ਨਹੀਂ ਸੀ, ਮੈਂ ਤੁਹਾਡੇ ਦਰਬਾਰ ਦੇ ਵਿੱਚ ਆਈ ਸੀ, ਮੈਨੂੰ ਜਸਟਿਸ ਦਿਵਾਓ। ਤਾਂ ਦੱਸ ਦਈਏ ਕਿ ਤਸਵੀਰਾਂ ਜੋ ਨੇ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ 20 ਜੂਨ ਦੀਆਂ ਤਸਵੀਰਾਂ ਨੇ ਜਦੋਂ ਇਹ ਕੁੜੀ darbarsahib ਗਈ ਸੀ। ਅਰਚਨਾ ਮਕਵਾਨਾ ਨੇ ਤਸਵੀਰਾਂ ਜਿਹੜੀਆਂ ਨੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ ਸਾਂਝੀਆਂ ਕੀਤੀਆਂ। ਪਹਿਲਾਂ ਤਾਂ ਕੜਾਹ ਪ੍ਰਸ਼ਾਦ ਦੀ ਸੇਵਾ ਕਰਵਾਈ ਗਈ, ਫਿਰ ਇਸ ਨੇ ਲੰਗਰ ਛਕਿਆ, ਉਸ ਤੋਂ ਬਾਅਦ ਇਹ ਸੇਵਾ ਕਰਦੀ ਹੋਈ ਵੀ ਨਜ਼ਰ ਆਈ ਹੈ, ਜਿਸ ਦੀਆਂ ਤਸਵੀਰਾਂ ਅਤੇ ਵੀਡੀਓਜ਼ ਜੋ ਨੇ ਇਸ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ। ਤਾਂ ਦੱਸ ਦਈਏ ਕਿ ਇਸ ਕੁੜੀ ਨੇ ਲਿਖਿਆ ਕਿ ਮੈਂ ਸੱਚੇ ਦਿਲੋਂ ਸ਼੍ਰੀ darbarsahib ਆਈ ਸੀ, ਮੈਨੂੰ ਜਸਟਿਸ ਦਿਵਾਓ ਪਰਮਾਤਮਾ, ਕਿਉਂਕਿ ਇਸ ਕੁੜੀ ਦੇ ਉੱਤੇ ਜੋ ਹੈ ਹੁਣ ਮਾਮਲਾ ਦਰਜ ਹੋ ਚੁੱਕਿਆ ਹੈ। amritser ਦੀ ਪੁਲਿਸ ਨੇ ਇਸ ਕੁੜੀ ਦੇ ਉੱਤੇ ਮਾਮਲਾ ਦਰਜ ਕੀਤਾ ਸੀ ਤੇ 30 ਤਰੀਕ ਨੂੰ ਜਿਹੜਾ ਹੈਗਾ amritser ਪੁਲਿਸ ਨੇ ਪੇਸ਼ ਹੋਣ ਦੇ ਲਈ ਆਖਿਆ ਤੇ ਹੁਣ ਇਹ ਤਸਵੀਰਾਂ ਅਤੇ ਵੀਡੀਓਜ਼ ਜੋ ਨੇ ਕੁੜੀ ਦੇ ਵੱਲੋਂ ਖੁਦ ਵਾਸਤੇ ਇਨਸਾਫ ਮੰਗਣ ਵਾਸਤੇ ਜਿਹੜਾ ਹੈਗਾ ਸਾਂਝੀਆਂ ਕੀਤੀਆਂ ਗਈਆਂ। ਪਰ ਗੱਲ ਇੱਥੇ ਹੀ ਮੁੱਕਦੀ ਹੈ ਕਿ ਪਹਿਲਾਂ ਆਪਣਾ ਦਿਮਾਗ ਵਰਤ ਲਿਆ ਕਰੋ ਕਿ ਇਸ ਜਗ੍ਹਾ ਦੇ ਉੱਤੇ ਕਿਹੋ ਜਿਹਾ ਤੁਸੀਂ ਰਵੱਈਆ ਰੱਖਣਾ, ਕਿਸ ਜਗ੍ਹਾ ਦੇ ਉੱਤੇ ਜਾ ਕੇ ਤੁਸੀਂ ਕਿਸ ਤਰੀਕੇ ਦੇ ਨਾਲ ਚੱਲਣਾ ਫਿਰਨਾ, ਇਹ ਸਭ ਤੋਂ ਪਹਿਲਾਂ ਜਿਹੜਾ ਜਾਣ ਲੈਣਾ ਚਾਹੀਦਾ ਹੈ, ਕਿਉਂਕਿ ਜੋ ਧਾਰਮਿਕ ਸਥਾਨ ਹੁੰਦੇ ਨੇ ਬਹੁਤ ਹੀ ਪਵਿੱਤਰ ਸਥਾਨ ਹੁੰਦੇ, ਇੱਥੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਜਿਹੜੇ ਲੋਕ ਨੇ, ਸੰਗਤਾਂ ਨੇ, ਸ਼ਰਧਾਲੂ ਨੇ, ਉਹ ਪਹੁੰਚਦੇ ਨੇ ਤੇ ਅਜਿਹੀਆਂ ਜਗ੍ਹਾਵਾਂ ਦੇ ਉੱਤੇ ਅਗਰ ਇੱਕ ਵਾਰ ਅਜਿਹਾ ਕੋਈ ਮਾਮਲਾ ਸਾਹਮਣੇ ਆ ਜਾਵੇ ਤਾਂ ਇਸ ਤੋਂ ਬਾਅਦ ਸਖਤੀ ਕਰਨੀ ਜਿਹੜੀ ਹੈ ਬਹੁਤ ਹੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਹਰ ਜਗ੍ਹਾ ਦੇ ਕੁਝ ਰੂਲਸ ਜਿਹੜੇ ਨੇ ਹੁੰਦੇ ਨੇ ਜਿਸ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੁੰਦਾ। ਤੇ ਹੁਣ ਇਸ ਦੇ ਵੱਲੋਂ ਲਗਾਤਾਰ ਮਾਫੀਆਂ ਮੰਗੀਆਂ ਜਾ ਰਹੀਆਂ, ਕਿਉਂਕਿ amritser ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅਗਲਾ ਮੋੜ ਕੀ ਆਵੇਗਾ।